ਕਿੰਨੀਆਂ ਸਵਾਰੀਆਂ ਬਿਠਾਈਆਂ ਸਵਾਰੀਆਂ 20 ਹੈ ਹੈ 20 ਹੈ ਜੀ ਤੈਨੂੰ ਹਲਾਉੜ ਨਹੀਂ ਹੈ ਨਹੀਂ ਤੈਨੂੰ ਬੱਚੇ ਮਾਰੇਗਾ ਤੂੰ ਇਹ ਇੰਨੇ ਟੂਰੀਆਂ ਨੂੰ ਭਰੇ ਨੇ ਆ ਅੱਜ ਲੈ ਕੇ ਜਾਂਦੇ ਨਹੀਂ ਨਹੀਂ ਅੱਜ ਅੱਜ ਲੈ ਕੇ ਜਾਣ ਦਾ ਕੀ ਮਤਲਬ ਨਹੀਂ ਆ ਸਕੂਲ ਦੇ ਬੱਚੇ ਜੇ ਕੋਈ ਦਿੱਕਤੇ ਮਰ ਗਿਆ ਕੋਈ ਕੌਣ ਜ਼ਿੰਮੇਵਾਰ ਹੈ 3 ਵੀਹਲਰ ਚ ਤੁੜੀ ਬੰਗਲਾਦੇਸ਼ ਸਕੂਲ ਦੇ ਬੱਚਿਆਂ ਦੀਆਂ ਇਹ ਤਸਵੀਰਾਂ ਵਠਿੰਡਾ ਦੀਆਂ ਨੇ ਕਿਤੇ ਨਾ ਕਿਤੇ ਡਰਾਈਵਰ ਦੇ ਵੱਲੋਂ ਲਾਲਚ ਵਸ ਇੱਕ ਢੇੜੇ ਚ ਹੀ ਬੱਚਿਆਂ ਨੂੰ ਸਕੂਲ ਤੇ ਘਰ ਛੱਡਣਾ ਵੱਡੀ ਲਾਪਰਵਾਹੀ ਹੈ ਇਹ ਲਾਪਰਵਾਹੀ ਬੱਚਿਆਂ ਦੀ ਜਾਨ ਲਈ ਇੱਕ ਵੱਡਾ ਖਤਰਾ ਬਣ ਸਕਦੀ ਹੈ ਜਿਵੇਂ ਹੀ ਡਰਾਈਵਰ ਕੋਲ ਪੱਤਰਕਾਰ ਪੁੱਜਦੇ ਨੇ ਤਾਂ ਡਰਾਈਵਰ ਮਾਫੀ ਮੰਗਣੀ ਸ਼ੁਰੂ ਕਰ ਦਿੰਦਾ ਤੇ ਕਿਹਾ ਕਿ ਅੱਗੇ ਤੋਂ ਅਜਿਹਾ ਬਿਲਕੁਲ ਨਹੀਂ ਕਰੇਗਾ ਕਿੰਨੀਆਂ ਸਵਾਰੀਆਂ ਬਿਠਾਈਆਂ ਸਵਾਰੀਆਂ 20 ਹੈ ਹੈ 20 ਹੈ ਜੀ ਤੈਨੂੰ ਅਲਾਉਡ ਨਹੀਂ ਹੈ ਨਹੀਂ ਤੈਨੂੰ ਬੱਚੇ ਮਾਰੇਗਾ ਤੂੰ ਇਹ ਇੰਨੇ ਟੂਰੀਆਂ ਉੱਪਰ ਨੇ ਅੱਜ ਅੱਜ ਲੈਣ ਦੇ ਸਰ ਠੀਕ ਹੈ ਅੱਜ ਅੱਜ ਲੈ ਕੇ ਜਾਂਦੇ ਜੀ ਨਹੀਂ ਨਹੀਂ ਅੱਜ ਅੱਜ ਲੈ ਕੇ ਜਾਣ ਦਾ ਕੀ ਮਤਲਬ ਇੰਨੇ ਬੱਚੇ ਤੈਨੂੰ ਬਿਠਾਉਣ ਲਈ ਕਿਹਨੇ ਕਿਹਾ ਤੁਹਾਨੂੰ ਸਰ ਦੋਗੜ ਹੈ ਸੌਰੀ ਸਰ ਨਹੀਂ ਆ ਸਕੂਲ ਦੇ ਬੱਚੇ ਜੇ ਕੋਈ ਦਿੱਕਕੇ ਮਰ ਗਿਆ ਕੋਈ ਕੌਣ ਜ਼ਿੰਮੇਵਾਰ ਹੈ ਸੌਰੀ ਸਰ ਅੱਛਾ ਜੀ ਜੇ ਕਿਸੇ ਦਾ ਸੱਟ ਲੱਗ ਗਈ ਸੌਰੀ ਸਰ ਖਾਤੇ ਪਾ ਗਿਆ ਜੀ ਕਿੱਥੇ ਲੈ ਕੇ ਚਲੇ ਇਹਨਾਂ ਨੂੰ ਇਹਨਾਂ ਨੂੰ ਲਾਉਣ ਜਾਣਾ ਹੈ ਹੈ ਘਰੇ ਲਾਉਣ ਜਾਣਾ ਹੈ ਘਰੇ ਲਾਉਣ ਚੱਲੇ ਆ ਘਰੇ ਪੈਸੇ ਨਹੀਂ ਦਿੰਦੇ ਤੈਨੂੰ ਇਹ ਪੈਸੇ ਦਿੰਦੇ ਕਿਸ ਚੀਜ਼ ਦੇ ਦਿੰਦੇ ਨੇ ਸੇਫਟੀ ਦੇ ਦਿੰਦੇ ਨੇ ਕਿ ਮਾਰਨ ਦੇ ਹਾਂਜੀ ਹੈ ਕਿਹੜੇ ਕਿਹੜੇ ਏਰੀਏ ਚ ਜਾਏਗਾ ਇਹ ਇੱਕ ਏਰੀਏ ਦੀ ਹੈ ਸਰ ਹੈ ਇੱਕ ਏਰੀਏ ਦੀ ਹੈ ਜੀ ਕਿਹੜੇ ਏਰੀਏ ਦੇ ਵਿਸ਼ਵਾਸ ਕਲੋਨੀ ਵਿਸ਼ਵਾਸ ਕਲੋਨੀ ਤੇ ਵਿਸ਼ਵਾਸ ਕਲੋਨੀ ਕਿੰਨੀ ਦੂਰ ਆ ਇਥੋਂ ਇਥੋਂ ਹੈਗੇ ਜੀ 3 ਕਿਲੋਮੀਟਰ ਹੈ 3 ਜੀ 2.5 ਕਿਲੋਮੀਟਰ 3-4 ਕਿਲੋਮੀਟਰ ਨਹੀਂ 2.5 ਵੱਧਾ ਉਦੋਂ ਵੀ ਨਹੀਂ ਇੰਨੀ ਕੀ ਹੈ ਸਰ ਹਾਂ ਇਹ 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 ਤੁਹਾਨੂੰ ਆਉ ਨਹੀਂ ਲੱਗਦਾ ਕਿ ਮੈਂ ਬੱਚਿਆਂ ਦੇ ਨਾਲ ਮੌਤ ਨਾਲ ਖੇਡ ਰਹੇ ਹਾਂ ਸਰ ਮੈਂ ਸੇਫਟੀ ਨਹੀਂ ਲੈ ਕੇ ਆਉਣਾ ਹੈ ਹੈ ਸੇਫਟੀ ਨਹੀਂ ਲੈ ਕੇ ਆਉਣਾ ਸਰ ਕਿੰਨੇ ਟੋਟਲ ਕਿੰਨੇ ਆਉਂਦੇ ਕੋਲੇ 22 ਹੈ ਬਾਕੀ ਸਰ ਸੌਰੀ ਜੀ ਅੱਜ ਅੱਜ ਮੈਨੂੰ ਲੱਗਿਆ ਹੈ 22 ਆ ਤੇਰੇ ਕੋਲੇ ਹੁਣ ਹਾਂ ਜੀ ਇੰਨੇ ਗਏ ਦੂਜੀ ਪਾਸੇ ਸਕੂਲ ਦੇ ਸੀਨੀਅਰ ਵਾਈਸ ਪ੍ਰਿੰਸੀਪਲ ਨੇ ਕਿਹਾ ਕਿ ਉਹਨਾਂ ਦੀ ਨਜ਼ਰ ਦੇ ਵਿੱਚ ਇਹ ਚੀਜ਼ ਨਹੀਂ ਆਈ ਹੈ ਅੱਗੇ ਤੋਂ ਅਜਿਹਾ ਨਹੀਂ ਕਰਨ ਦੇਣਗੇ ਤੇ ਇਸ ਗੱਲ ਦਾ ਵੀ ਰੱਖਣਗੇ ਕਿ ਆਟੋ ਦੇ ਵਿੱਚ 12 13 ਤੋਂ ਵੱਧ ਬੱਚੇ ਨਾ ਬਿਠਾਏ ਜਾਣ। ਆਹ ਸੱਚ ਬੋਲਦੇ। ਮੈਂ ਕੋਈ ਨਹੀਂ। ਅ ਸਰ ਤੁਹਾਡਾ ਸ਼ੁਭਨਾਮ। ਇਹ ਸ਼੍ਰੀਕਾਂਤ ਸ਼ਰਮਾ। ਐਜੀ 22 ਪ੍ਰਿੰਸੀਪਲ। ਬੱਸ ਸਰ ਇਹ ਸੀਨੀਅਰ ਸਕੂਲ ਵਾਈਸ। ਸਰ ਤੁਹਾਡੇ ਕੋਲੇ ਛੋਟੇ ਬੱਚੇ ਵੀ ਪੜਦੇ ਨੇ? ਬਿਲਕੁਲ ਪੜਦੇ ਜੀ। ਕਿੰਨੇ ਬੱਚੇ ਨੇ ਜੀ? ਸਾਡੇ ਕੋਲੇ 200 ਦੇ ਕਰੀਬ ਪ੍ਰਾਇਮਰੀ ਸਕੂਲ ਦੇ ਬੱਚੇ ਛੋਟੇ। ਸਰ ਇਹਨਾਂ ਦੀ ਸੇਫਟੀ ਦਾ ਕੀ ਪ੍ਰਬੰਧ ਹੈ ਤੁਹਾਡੇ ਵੱਲੋਂ ਜਿਹੜਾ ਆਉਣ ਜਾਣ ਦੇ ਵਿੱਚ? ਸਾਡੇ ਜਿਹੜਾ ਪੇਰੈਂਟਸ ਬੱਚੇ ਹਮ ਛੱਡ ਕੀ ਜਾਂਦੇ ਜੀ ਪੇਰੈਂਟਸ ਲੈ ਕੇ ਜਾਂਦੇ ਜਿਹੜੇ ਥਰੀ ਵੀਲਰਾਂ ਤੇ ਬੱਚੇ ਜਾਂਦੇ ਨੇ ਥਰੀ ਵੀਲਰ ਤੇ ਇੱਕ ਕਿਸੇ ਐਨਜੀਓ ਦੇ ਬੱਚੇ ਆ ਜੀ ਬਸ ਸਿਰ ਉਹ ਐਨਜੀਓ ਵਾਲੇ ਨੇ ਪ੍ਰਾਈਡ ਕੀਤੇ ਹੋਏ ਬੱਚੇ ਕਿੰਨੇ ਬੱਚੇ ਨੇ ਜੀ ਉਹ ਬੱਚੇ 10 12 ਬੱਚੇ ਹੋਣਗੇ ਤੁਹਾਡੇ ਸਕੂਲ ਦੇ ਬਾਹਰ ਥਰੀ ਵੀਲਰ ਖੜਾ ਹੋਇਆ ਹੈ ਜੀ ਜਿਸ ਦੇ ਵਿੱਚ 22 ਬੱਚੇ ਨੇ ਅੱਛਾ 22 ਬੱਚੇ ਕੀ ਅਲਾਉਡ ਨੇ ਜੀ ਆਪਣਾ ਟ੍ਰਿਵਲਰ ਦੇ ਵਿੱਚ ਭੇਜਨੇ ਨਹੀਂ ਇਸ ਵਾਰੇ ਪਤਾ ਨਹੀਂ ਮੈਨੂੰ ਮਾਝੇ ਮੈਂ ਪਤਾ ਕਰ ਲੈਣਾ ਸਰ ਦੇਖਦਾ ਜੀ ਕਿਉਂ ਲੱਗਿਆ ਸਰ ਅਸੀਂ ਤੁਹਾਨੂੰ ਦੱਸ ਰਹੇ ਹਾਂ ਬੇਸੀ ਦੋ ਆਟੋ ਲੱਗੇ ਆ ਜੀ ਅੱਜ ਇੱਕ ਆਟੋ ਵਾਲਾ ਸਕਿਪ ਨਾ ਕਿ ਆਇਆ ਹੋਇਆ ਜੀ ਦੋ ਆਟੋ ਲੱਗੇ ਹੋਏ ਆ ਜੀ ਪਰ ਦੋਨੇ ਹੀ ਖੜੇ ਨਹੀਂ ਜੀ ਫੇਰ ਮੈਂ ਰੁਕ ਦਿੰਦਾ ਠੀਕ ਗੱਲ ਹੈ ਜੀ ਕਿ ਵੀ ਇੱਕ ਉਸ ਦੇ ਵਿੱਚ ਬੱਚੇ ਬਿਠਾ ਕੇ ਲੈ ਜਾਣਾ ਇਸ ਵਾਸਤੇ ਐਕਸੀਡੈਂਟ ਹੋ ਗਿਆ ਜਾਂ ਕੁਝ ਹੋ ਗਿਆ ਨਹੀਂ ਇਸ ਵਾਸਤੇ ਸੀ ਹੀ ਕਿਹਾ ਹੋਇਆ ਜੀ ਕਿ ਵੀ ਜਿਹੜੇ ਜ਼ਿਆਦਾ ਬੱਚੇ ਨਹੀਂ ਬਿਠਾਣੇ ਜਿਨ੍ਹਾਂ ਨੇ ਬਿਠਾਇਆ ਤਾਂ ਮੈਂ ਰੁਕ ਜਾਣਾ ਕਹਿੰਦੇ ਨਾ ਮੇਰੇ ਕੁਝ ਤੁਸੀਂ ਕਾਰਵਾਈ ਕਰ ਰਹੇ ਹੋ ਇਸ ਬਿਲਕੁਲ ਕਰਾਂਗੇ ਜੀ ਮੈਂ ਤੁਰੰਤ ਰੁਕਵਾਂਗਾ ਜੀ ਤੁਰੰਤ ਉਹਨਾਂ ਨੂੰ ਬਿਠਾ ਕੇ ਲੈ ਕੇ ਗਿਆ ਵਿਸ਼ਵਾਸ ਨਗਰ ਦੇ ਵਿੱਚ ਜਾ ਰਹੇ ਨੇ ਨਹੀਂ ਮੈਂ ਤੁਰੰਤ ਪ੍ਰਵਾਹ ਨੂੰ ਰੁਕਵਾਂਗਾ ਜੀ ਤੁਰੰਤ ਪਰ ਇਹ ਕਿਉਂ ਕੀਤਾ ਜਾ ਰਿਹਾ ਜੀ ਇਸ ਤਰ੍ਹਾਂ ਮੈਂ ਬੋੜਾ ਭੜਜ ਨਹੀਂ ਬਣਦਾਗਾ ਜੀ ਗੇਟ ਤੱਕ ਕਿਸੇ ਤੁਹਾਡੇ ਅਧਿਕਾਰੀ ਦਾ ਜਾਣਦਾ ਕਿ ਵੀ ਉਹ ਦੇਖਿਆ ਜਾਵੇ ਵੀ ਕਿਸ ਤਰ੍ਹਾਂ ਬੱਚੇ ਆ ਰਹੇ ਨੇ ਕਿਸ ਤਰ੍ਹਾਂ ਜਾ ਰਹੇ ਨੇ ਰੁਕੇ ਜਾਊਗਾ ਮੈਂ ਰੁਕ ਦਊਗਾ ਜੀ ਰੁਕਦੇ 30 ਕੀ ਅੱਜ ਤੋਂ ਬਾਅਦ ਰੁਕੋਗੇ ਇਹ ਤੋਂ ਪਹਿਲਾਂ ਰੁਕਣ ਦਾ ਤੁਹਾਡਾ ਕੰਮ ਨਹੀਂ ਅਸੀਂ ਪਹਿਲਾਂ ਮੈਂ ਤਾਂ ਮੇਰੇ ਨੋਟਿਸ ਨੇ ਆਜੀ ਆਇਆ ਹੈ ਤੁਹਾਡੀ ਗੱਲ ਕਹਿੰਦੇ ਆਦਰਵਾਇਜ਼ ਜਿਹੜਾ ਹੈਗਾ ਉਹ ਉਹਨਾਂ ਨੂੰ ਅਸੀਂ 10-12 ਬੱਚੇ ਹੀ ਲਿਆਂ ਲਿਖਿਆ ਗਿਆ ਹੈ ਤੁਹਾਡੇ ਖੜੇ ਹੁੰਦੇ ਨੇ ਉੱਥੇ ਤੁਹਾਡੇ ਮੁਲਾਜ਼ਮ ਜਿਹੜੇ ਨੇ ਪੂਰੇ ਕਿ ਉਹਨਾਂ ਦਾ ਹੱਕ ਨਹੀਂ ਬਣਦਾਗਾ ਕਿ ਵੀ ਬੱਚੇ ਐਨੇ ਤੂੜੀ ਵਾਂਗੂ ਭਰੇ ਨੇ ਟੈਂਪੋ ਦੇ ਵਿੱਚ ਉਹਨਾਂ ਨੂੰ ਰੁਕਿਆ ਜਾਵੇ ਰੁਕ ਦਿਆਂਗੇ ਰੁਕਦੇ ਸਰ ਰੁਕਦੇਗਾ ਰੁਕਦੇ ਇਸ ਕੋਈ ਵੇਖਦੇ ਹਾਂ ਕਿ ਡਰਾਈਵਰ ਤੇ ਸਕੂਲ ਪ੍ਰਿੰਸੀਪਲ ਇਸ ਲਾਪਰਵਾਹੀ ਤੋਂ ਕਿਤੇ ਨਾ ਕਿਤੇ ਆਪਣਾ ਪੱਲਾ ਛਡਵਾਉਂਦੇ ਹੋਏ ਤੇ ਜ਼ਿੰਮੇਵਾਰੀ ਤੋਂ ਭੱਜਦੇ ਹੋਏ ਨਜ਼ਰ ਆ ਰਹੇ ਨੇ ਸਲੋੜੇ ਕਿਸ ਵੱਲ ਧਿਆਨ ਦਿੱਤਾ ਜਾਵੇ ਤੇ ਕੋਈ ਵੱਡੇ ਹਾਦਸੇ ਨੂੰ ਸੱਦਾ ਦੇਣ ਤੋਂ ਪਹਿਲਾਂ ਹੀ ਇਸ ਨੂੰ ਰੋਕ ਲਿਆ ਜਾਵੇ ਬਠਿੰਡਾ ਤੋਂ ਪ੍ਰਵਿੰਦਰ ਜੀ ਸਿੰਘ ਪੰਜਾਬੀ ਲੋਕ ਚੈਨਲ